Khabar dhuri ਤੋਂ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੂਰੀ ਹਲਕੇ ਦੀਆਂ ਪੰਚਾਇਤਾਂ ਨੂੰ ਫੋਗਿੰਗ ਮਸ਼ੀਨਾਂ ਵੰਡੀਆਂ ਗਈਆਂ ਹਨ। ਮੁੱਖ ਮੰਤਰੀ ਦੇ ਦਫ਼ਤਰ ਇੰਚਾਰਜ ਦਲਵੀਰ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਬਰਸਾਤ ਦੇ ਸੀਜ਼ਨ ਤੋਂ ਬਾਅਦ ਵੱਖ-ਵੱਖ ਪਿੰਡਾਂ ਨੂੰ ਇਹ ਫੋਗਿੰਗ ਮਸ਼ੀਨਾਂ ਵੰਡੀਆਂ ਜਾ ਰਹੀਆਂ ਹਨ, ਤਾਂ ਕਿ ਬਰਸਾਤ ਤੋਂ ਬਾਅਦ ਹੋਣ ਵਾਲੀਆਂ ਬਿਮਾਰੀਆਂ ਦਾ ਸਾਹਮਣਾ ਕੀਤਾ ਜਾ ਸਕੇ ਅਤੇ ਉਹਨਾਂ ਦਾ ਪ੍ਰਕੋਪ ਘਟਾਇਆ ਜਾ ਸਕੇ। ਉਹਨਾਂ ਦਾ ਕਹਿਣਾ ਸੀ ਕਿ 50 ਦੇ ਕਰੀਬ ਇਹ ਫੋਗਿੰਗ ਮਸ਼ੀਨਾਂ ਧੂਰੀ ਹਲਕੇ ਦੀਆਂ ਪੰਚਾਇਤਾਂ ਨੂੰ ਵੰਡੀਆਂ ਗਈਆਂ ਹਨ ਅਤੇ ਬਾਕੀ ਦੇ ਪਿੰਡਾਂ ਨੂੰ ਵੀ ਜਲਦ ਹੀ ਇਹ ਫੋਗਿੰਗ ਮਸ਼ੀਨਾਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ।
ਸਰ, ਜਿਹੜਾ ਹੜ੍ਹਾਂ ਤੋਂ ਬਾਅਦ ਹਾਲਾਤ ਬਣੇ ਸੀਗੇ, ਜ਼ਿਆਦਾ ਮੀਂਹਾਂ ਤੋਂ ਬਾਅਦ ਆਪਣੇ ਏਰੀਆ 'ਚ ਹੜ੍ਹ ਤਾਂ ਨਹੀਂ ਆਏ ਹੈਗੇ, ਪਰ ਜ਼ਿਆਦਾ ਮੀਂਹ ਦੇ ਕਰਕੇ ਨਾ ਪਿੰਡਾਂ ਦੇ ਵਿੱਚ ਮੱਛਰ ਵਾਲੇ ਹਾਲਾਤ ਬਣੇ ਹੋਏ ਸੀਗੇ ਤੇ ਸੀਐਮ ਸਾਹਿਬ ਦਾ ਆਦੇਸ਼ ਆ, ਸਾਰੇ ਪਿੰਡਾਂ ਨੂੰ ਅਸੀਂ ਉਹ ਫੋਗਿੰਗ ਮਸ਼ੀਨਾਂ ਦੇ ਰਹੇ ਹਾਂ ਤਾਂ ਜੋ ਲਗਾਤਾਰ ਆਪਾਂ ਸਪਰੇਅ ਕਰਕੇ ਅਗਲੀਆਂ ਬਿਮਾਰੀਆਂ ਤੋਂ ਬਚ ਸਕੀਏ। ਔਰ ਇਹ ਹੜ੍ਹ ਉਹ ਜਿੰਨਾ ਨੁਕਸਾਨ ਕਰਕੇ ਉਹ ਤਾਂ ਠੀਕ ਹੈ, ਉਹਦੇ ਵੀ ਸਰਵੇ ਕਰਵਾਏ ਆ ਸਾਰੇ, ਪਰ ਕਮ ਸੇ ਕਮ ਆਪਾਂ ਬਿਮਾਰੀ ਤਾਂ ਨਾ ਕੋਈ ਫੈਲਣ ਦਈਏ। ਉਹਦੇ ਕਰਕੇ ਸਾਰੀਆਂ ਪੰਚਾਇਤਾਂ ਨੂੰ ਅੱਜ ਫੋਗਿੰਗ ਮਸ਼ੀਨਾਂ ਵੰਡੀਆਂ ਗਈਆਂ ਨੇ ਔਰ ਅੱਗੇ ਤੋਂ ਵੀ ਜਿਹੜੇ ਇਸ ਦਿਸ਼ਾ 'ਚ ਕਾਰਜ ਹੋਣਗੇ ਸੀਐਮ ਸਾਹਿਬ ਦੇ ਆਦੇਸ਼ ਦੇ ਉੱਤੇ, ਉਹ ਨੇਪਰੇ ਚਾੜ੍ਹੇ ਜਾਣਗੇ। ਸਰ, ਧੂਰੀ ਹਲਕੇ ਦਾ ਮੈਂ ਕਹਿ ਸਕਦਾ, ਉਹ ਤਾਂ ਉਹਨਾਂ ਦਾ, ਉਹ ਵੈਸੇ ਹਰ ਏਰੀਆ ਵਾਲੇ ਐਮਐਲਏ ਸਾਹਿਬਾਨ ਉਹ ਕਰ ਰਹੇ ਆ ਆਪਦਾ ਆਪਦਾ ਤਰੱਦਦ। ਅਸੀਂ ਧੂਰੀ ਹਲਕੇ ਨੂੰ ਦੇਖਣ ਲਈ ਕਿਹਾ ਹੋਇਆ ਤੇ ਉਸ ਵਜ੍ਹਾ ਕਰਕੇ ਅਸੀਂ ਆਪਣੇ ਸਾਰੇ ਪਿੰਡਾਂ ਦੇ ਵਿੱਚ ਇਹ ਫੋਗਿੰਗ ਮਸ਼ੀਨਾਂ ਲੈ ਕੇ ਦੇ। ਅੱਜ ਮੇਰੇ ਖਿਆਲ ਦੇ ਵਿੱਚ 48 ਦੇ ਕਰੀਬ ਨੇ, 48 ਦੇ ਕਰੀਬ ਅੱਜ ਦੇਤੀਆਂ ਤੇ ਬਾਕੀ ਕੁਝ ਹੈਗੀਆਂ ਸੀ ਪਹਿਲਾਂ 10 ਮਸ਼ੀਨਾਂ, ਕੁਝ ਰਹਿ ਗਏ ਹੈਗੇ, ਉਹਨਾਂ ਦਾ ਵੀ ਪ੍ਰਬੰਧ ਕਰ ਰਹੇ ਹੈਗੇ, ਉਹਨਾਂ ਨੂੰ ਵੀ ਲੈ ਕੇ ਦਿਆਂਗੇ।
ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ 35 ਦੇ ਕਰੀਬ ਫੌਗ ਮਸ਼ੀਨਾਂ ਦਿੱਤੀਆਂ ਗਈਆਂ ਨੇਗੀਆਂ ਤੇ ਜਿਸ ਨਾਲ ਬਿਮਾਰੀਆਂ ਤੋਂ ਬਹੁਤ ਵੱਡੀ ਰਾਹਤ ਮਿਲੂ, ਜਿਵੇਂ ਡੇਂਗੂ, ਮਲੇਰੀਆ ਜਾਂ ਕੋਈ ਹੋਰ ਬਿਮਾਰੀ ਤੋਂ ਬਹੁਤ ਵੱਡੀ ਰਾਹਤ ਮਿਲੂਗੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਜੀ। ਇਸ ਵਾਰ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋਈ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਜ਼ਿਆਦਾ ਖਤਰਾ ਹੈ। ਲੋਕਾਂ ਦੇ ਘਰਾਂ 'ਚ ਪਾਣੀ ਚਲਿਆ ਗਿਆ ਹੈ ਤੇ ਇਹ ਮਸ਼ੀਨਾਂ ਨਾਲ ਕਾਫੀ ਬਿਮਾਰੀਆਂ ਤੋਂ ਰਾਹਤ ਮਿਲੂਗੀ।